ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਨਵਾਂ ਵਲੌਗ ਤੇ ਸਾਡੇ ਘਰ ਬਣਨ ਦੇ ਅੱਜ ਬਰਗਰ। ਦੇਖੋ, ਅੱਜ ਤੁਹਾਨੂੰ ਵਿਖਾਉਂਦੇ ਬਰਗਰ ਕਿਵੇਂ ਬਣਦੇ ਆ। ਦੇਖੋ, ਆਹ ਦੇਖੋ, ਨੂੰਹ ਸੱਸ ਦੋਵੇਂ ਲੱਗੀਆਂ। ਆਏ ਆਹ ਨੌ ਬਰਗਰ ਬਣਾਉਣ ਡਈ ਹੈ ਤੇ ਉਹ ਸਾਡੇ ਪਏ ਜੇ ਟਮਾਟਰ, ਸ਼ਿਮਲਾ ਮਿਰਚਾਂ, ਖੀਰੇ, ਮਲਾਈ, ਮਸਾਲੇ, ਪਿਆਜ਼। ਹੂੰ ਆਹ ਸਾਡੀ ਟਿੱਕੀਆਂ ਵੀ ਆ ਗਈਆਂ, ਟਿੱਕੀਆਂ ਬਣੀਆਂ ਨੇ। ਆਹ ਸਾਡੇ ਟਿੱਕੀਆਂ ਵੀ ਆ ਗਈਆਂ। ਆਇਓ, ਕੀ ਕਰਦਾ ਓਏ?
ਵੀ ਰੁਕ ਜਾ ਬੇਟਾ।
ਹੂੰ ਉਹ ਠੀਕ ਹੈ।
ਆ ਦੇ ਆ ਦੇ।
ਪਹਿਲਾਂ ਅੱਜ ਸਭ ਤੋਂ ਜ਼ਰੂਰੀ ਗੱਲ ਹੈ, ਪਹਿਲਾਂ ਕੋਈ ਸਤਿ ਸ਼੍ਰੀ ਅਕਾਲ ਬੁਲਾ ਲਓ ਸਾਡੇ ਸਾਰਿਆਂ ਨੂੰ ਇਹਨਾਂ ਨੂੰ। ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਸਾਰੇ?
ਹਾਂ, ਸਭ ਠੀਕ ਠਾਕ ਆ। ਤੂੰ ਸੁਣਾ, ਤੂੰ ਠੀਕ ਆ?
ਚਲਾਓ ਬਰਗਰ ਖਾਈਏ।
ਹੂੰ ਨਾ ਬਣਾਉਂਦੀ ਬਰਗਰ ਅੱਜ, ਅੱਜ ਆਉਣਾ ਮਜ਼ਾ। ਕਹਿੰਦੀ ਅੱਜ ਤੁਸੀਂ ਬਾਹਰੋਂ ਬਰਗਰ ਨਹੀਂ ਖਵਾਉਣਾ ਤੁਹਾਨੂੰ ਤੇ ਅੱਜ ਤੁਸੀਂ ਤੁਹਾਨੂੰ ਅਸੀਂ ਘਰੋਂ ਖਵਾਉਣਾ ਬਰਗਰ।
ਹਾਂ ਯੁਵਰਾਜ।
ਓਏ ਸੋਹਣਿਆ, ਕੀ ਕਰਦਾ?
ਸਾਹਿਬ ਰੁਕ ਜਾ।
ਯੂਵੀ, ਇਹ ਕਰਦਾ ਇਹਦੇ ਪੰਗੇ ਲੈਂਦਾ ਤੂੰ?
ਆ ਦੇ ਮੰਮਾ ਕਰ।
ਮੰਮਾ ਪਾਣੀ ਕੱਢ।
ਹੂੰ ਇਹ ਕੈਮਰਾ ਕਿੱਧਰ ਹੋਣਾ ਦੂਸਰਾ ਸਾਈਡ ਤੋਂ? ਓਏ ਯੂਵੀ, ਅੱਛਾ ਇੱਧਰ। ਹਾਂ, ਹੂੰ। ਲਓ ਜੀ ਲਓ, ਕੀ ਕਰਦਾ ਬੇਟਾ? ਉਹ ਦੇਖੋ ਬਰਗਰ ਬਣ ਰਿਹਾ, ਦੇਖੋ ਇਹ ਬਣਾ ਰਹੀ ਬਰਗਰ। ਹੂੰ ਉਹ ਉਹ ਲਿਓ, ਚੈੱਕ ਕਰੋ, ਬਰਗਰ ਆ, ਬਰਗਰ ਦੇ ਥੱਲੇ ਉਹ ਕਿੰਨਾ ਕੁ ਸਮਾਨ ਪਾਇਆ ਦੇਖੋ। ਹੂੰ ਨਾ ਤੂੰ ਕਰਾਂਗੇ ਏਜੰਟ।
ਚੀਜ਼ ਪਾਉਣਾ।
ਚੀਜ਼ ਪਾਓ।
ਜੂਵੀ ਉਹ ਵਾਲਾ ਨਹੀਂ ਖਾਂਦਾ ਨਾ।
ਚਲੋ ਸਾਨੂੰ ਪਾਓ, ਸਾਡੇ ਸਾਡੇ ਚ ਪਾ ਦੋ ਨਾ। ਹੂੰ ਇਹ ਸਾਡੀ ਕਿਚਨ।
ਜੂਵੀ, ਤੂੰ ਖਾ ਲਿਆ ਨਾ ਪਹਿਲਾਂ ਜੂਵੀ ਦਾ।
ਹੂੰ
ਖਾਣਾ ਕਿ ਨਹੀਂ ਖਾਣਾ? ਨਹੀਂ।
ਕੀ ਨਹੀਂ ਖਾਣਾ? ਹੂੰ ਮੰਮੀ ਤੇ ਬੜੇ ਢਿੱਲੇ ਢਿੱਲੇ ਲੱਗਣ ਡੇ, ਕੀ ਗੱਲ ਆ?
ਨਹੀਂ, ਮੈਂ ਠੀਕ।
ਹੈ ਲੱਗਣ ਡੇ ਤੁਸੀਂ ਢਿੱਲੇ ਢਿੱਲੇ ਲੱਗਣ ਡੇ ਅੱਜ। ਨਹੀਂ, ਪੱਕੀ ਗੱਲ ਆ। ਹੂੰ ਅੱਛਾ, ਆਹ ਜਿਹੜੀ ਸੌਸ ਹੈਗੀ ਆ, ਇਹ ਹੀ ਲੈ ਗਏ ਸਪੈਸ਼ਲ ਦਿੱਲੀ ਤੋਂ, ਇਹ ਬੜੀ ਸਵਾਦ ਹੈਗੀ ਜੇ।
ਉਹ ਸਾਹਮਣੇ ਕਰ ਦੇ।
ਹੂੰ ਹੂੰ ਕਿਹੜਾ ਲਿਖਿਆ ਕੀ ਹੈ ਇਹਦੇ ਤੇ? ਹਾਂ, ਪਤਾ ਨਹੀਂ ਕਿਹੜੀ ਹੈ, ਇਹ ਦਿੱਲੀੋਂ ਲੈ ਲਿਆਂਦੀ ਹੈ, ਬੜੀ ਟੇਸਟੀ ਹੈ। ਹੂੰ ਆਹ ਮੈਂ ਖੀਰੇ ਲੈ ਕੇ ਆਇਆ ਵੀਹ ਰੁਪਈਆਂ ਦੇ ਦੋ, ਟਮਾਟਰ ਲੈ ਕੇ ਆਇਆ ਅੱਧਾ ਕਿਲੋ। ਹੂੰ ਉਹ ਇਹ 'ਚ ਅਸੀਂ ਪਾ ਕੇ ਬਰਗਰ ਬਣਾਵਾਂਗੇ। ਹੂੰ
ਜੂਵੀ, ਉਹ ਵੇਲਾ ਮਸਾਲਾ ਡੁੱਲ ਗਿਆ ਈ।
ਚੱਲ ਕੋਈ ਗੱਲ ਚੱਲ ਕੋਈ ਗੱਲ, ਡੁੱਲ ਡੁੱਲ ਗਿਆ ਜੋ ਵੀ, ਐਸਾ ਨਹੀਂ ਕਰਦੇ ਬੇਟਾ। ਹੂੰ।
ਇਹਨੇ ਥੋੜੀ ਖਾਣਾ ਤੇ ਅੱਧਾ।
ਉਹ ਕਿਸੇ ਨੂੰ ਇੱਧਰ ਪੁੱਛ ਲਓ, ਬਰਗਰ ਖਾਣੇ ਕਿਸੇ ਨੇ? ਉਹਦੇ ਆਪ ਚ ਲੱਗੀ ਹੈ ਬਸ ਦੋਵੇਂ ਜਣੀਆਂ ਤੁਸੀਂ ਮਾਵਾਂ ਧੀਆਂ।
ਆਓ ਵੀ।
ਤੁਹਾਨੂੰ ਫੋਨ ਜਦੋਂ ਮੈਂ ਮੈਂ ਹਿਸਾਬ ਲਾਇਆ, ਜਦੋਂ ਮੈਂ ਹੁੰਦਾ ਨਾ ਆਨਲਾਈਨ ਤੇ ਤੁਹਾਨੂੰ ਕਿਸੇ ਨੂੰ ਗੱਲ ਨਹੀਂ ਆਉਂਦੀ, ਅੱਗੋਂ ਪਿੱਛੋਂ ਤੁਸੀਂ ਆ ਭੱਜੀਆਂ ਫਿਰਦੀਆਂ ਜਾਣੂ ਉਹਨੂੰ ਦੋਨੋਂ ਜਣੀਆਂ।
ਆਓ ਵੀ ਸਾਰੇ ਆ।
ਆਹੋ, ਤੇ ਇੱਥੇ ਤੁਹਾਡੇ ਕੋਲ ਗੱਲ ਨਹੀਂ ਹੁੰਦੀ ਮਸਾਂ ਵੀ, ਨਾ ਤੁਹਾਨੂੰ ਕੈਮਰਾ ਵੱਲ ਵੇਖਿਆ ਜਾਂਦਾ, ਸੰਗੀ ਸ਼ਰਮੀ ਜਾਂਦੇ ਤੁਸੀਂ।
ਮੈਂ ਕੈਮਰਾ ਵੇਖੂੰਗੀ ਤੇ ਬਰਗਰ ਕੌਣ ਬਣਾਊ?
ਤੇ ਬਰਗਰ ਇੱਕ ਮਿੰਟ ਰੁਕ ਕੇ ਬਣ ਜਾਊਗਾ।
ਦੇਖੋ।
ਹਾਂ।
ਪਹਿਲਾਂ ਕਿੰਨੇ ਲੈਣਾ ਵਾ?
ਪਹਿਲਾਂ ਮੈਂ ਖਾਊਂਗਾ, ਪਹਿਲਾਂ ਮੈਂ ਖਾਊਂਗਾ।
ਮੈਂ ਖਾ ਲਾਂ ਪਹਿਲਾਂ।
ਜੋ ਵੀ ਖਾਊਗਾ, ਜੋ ਵੀ ਬਰਗਰ ਖਾਊਗਾ, ਖਾਊਗਾ।
ਯੁਵਰਾਜ
ਕਹਿੰਦਾ ਨਹੀਂ ਖਾਣਾ।
ਓਕੇ। ਹੂੰ ਲੈ ਅਸੀਂ ਸਮਾਨ ਸਾਡੇ ਕੋਲ ਘਰ ਪੂਰਾ ਹੈਗਾ ਸਾਡੇ ਕੋਲ।
ਹਾਫ ਰੋਟੀ ਖਾ ਲੇਗਾ ਹਾਫ।
ਹੂੰ ਬਰਗਰ ਬਣ ਗਈ ਨਹੀਂ, ਬਰਗਰ ਬਣ ਗਿਆ।
ਬਰਗਰ ਬਣ ਗਈ। ਦਾਨਾ।
ਹੂੰ
ਹਾਂਜੀ।
ਹੂੰ ਅੱਜ ਆਉਣਾ ਜੇ ਫੁੱਲ ਨਜ਼ਾਰਾ ਬਰਗਰ ਖਾ ਕੇ। ਤੇ ਮੇਰੇ ਹਿਸਾਬ ਨਾਲ ਮੈਂ ਤਾਂ ਪਰ ਇੱਕ ਹੀ ਖਾਊਂਗਾ। ਇਹ ਨਵ ਜਿਹੜੀ ਹੈਗੀ ਆ ਨਾ, ਇਹ ਘੱਟੋ ਘੱਟ ਦੋ, ਘੱਟੋ ਘੱਟ ਦੋ ਪੱਕੇ ਜਿਹਦੇ ਅੱਜ। ਤੇ ਤੁਹਾਨੂੰ ਮੈਂ ਇਹਦੀ ਵੀਡੀਓ ਵਿਖਾਊਂਗਾ ਬਰਗਰ ਖਾਂਦਿਆਂ ਦੀ ਵੀ ਖਾਂਦੀ ਕਿੰਨੇ ਆ। ਹੂੰ ਆਹ ਚੈੱਕ ਕਰੋ, ਰੈਪ ਹੋਣ ਡਿਆ ਹੈ। ਕਿਉਂ ਹੈ ਨਾ ਤੂੰ ਤਾਂ ਕਾਮਯਾਬ ਹੈ।
ਤੂੰ ਵੀ ਖਾ ਲਾ ਪਹਿਲਾਂ ਬਰਗਰ ਜੂਈ।
ਹੂੰ ਮੇਰਾ ਬਰਗਰ ਯੂਵੀ ਦਾ।
ਆਰਾਮ ਨਾਲ, ਗਰਮ ਹੀ।
ਹੂੰ
ਮਾਮਾ, ਮੈਨੂੰ ਬਰਗਰ ਨਹੀਂ। ਨਹੀਂ ਖਾਣਾ, ਪਾਪਾ ਨੂੰ ਦੇ ਦੋ ਫਿਰ, ਦਾਦੀ ਨੂੰ ਦੇ ਦੋ।
ਹੂੰ ਬਰਗਰ ਨਹੀਂ ਖਾਣਾ ਆ?
ਆ ਲੈ।
ਡੋਨਟ ਖਾਣਾ ਆ?
ਦੋ ਮਿੰਟ ਬਣਾ ਲੈਂਦੇ।
ਡੋਨਟ ਤੋਂ ਲੈ ਦਾਂਗੇ, ਲੈ ਦਾਂਗੇ ਪੁੱਤ। ਹੂੰ ਤੇ ਤੁਸੀਂ ਪਹਿਲਾਂ ਮੈਂ ਖਾਵਾਂ ਪਹਿਲਾਂ?
ਲਸਣ। ਕੋਈ ਨਹੀਂ, ਮੈਂ ਲੈਣੀ, ਖਾਓ।
ਮੈਨੂੰ ਫਿਰ ਨਾ ਮੈਨੂੰ ਨਾ ਉਹ ਉਹ ਚ ਪਾ ਕੇ ਉਹਦੇ ਚ ਸੌਸ, ਪਲੇਟ ਫੜੋ ਇੱਕ ਤੇ ਸੌਸ ਪਾਓ ਰੱਜ ਕੇ ਖੁੱਲੀ, ਮਜ਼ਾ ਫੇਰ ਆਉਣਾ ਏ ਮੈਨੂੰ।
ਖਾ ਲਓ, ਖਾ ਲਓ। ਅੰਮਾ, ਪਲੇਟ ਦੋ ਖਾ ਲਓ।
ਰੁਪਈਆ ਦੋ ਤਿੰਨ ਚਾਰ ਸੌ ਲੱਗ ਗਿਆ ਵਾ। ਹੂੰ ਯਾਰ ਹੁਣ ਮੈਂ ਮੇਰਾ ਲੱਗਾ ਵਾ, ਮੈਂ ਭਾਵੇਂ ਹਜ਼ਾਰ
ਇੰਨਾ ਦੋ ਤਿੰਨ ਚਾਰ ਸੌ।
ਆ ਲਓ।
ਕਹਿਦਾ। ਇਹ ਆ ਗਈ ਸਾਡੀ ਸੌਸ, ਇਹ ਸਾਡੀ ਮਦਰ।
ਸੋਨੇ ਪਲੇਟ ਚ
ਆਹ ਆਹ ਤੁਸੀਂ ਖਾਣਾ?
ਲੈ ਫੜ। ਮੈਂ ਖਾਣੀ ਆ, ਚੱਲ।
ਅੱਛਾ, ਓਕੇ ਓਕੇ। ਆਪਾਂ ਖਾ ਲਗੇ ਬਰਗਰ ਤੇ ਆਹ ਆਹ ਸੌਸ ਲਾ ਕੇ, ਖੁੱਲੀ ਸੌਸ ਨਹੀਂ, ਖੁੱਲੀ ਸੌਸ, ਮਾੜੀ ਮੋਟੀ ਸੌਸ ਨਹੀਂ ਸਾਨੂੰ ਮਜ਼ਾ ਆਉਂਦਾ ਸਾਨੂੰ। ਬਾਅਦ ਚ ਭਾਵੇਂ ਸਾਡਾ ਗਲਾ ਖਰਾਬ ਹੋ ਜੇ। ਹੂੰ ਓਹ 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 ਨਵ ਜੀ, ਐਂਡ ਕਰਾਤੀ ਐਂਡ। ਤੈਨੂੰ ਮੈਂ ਨਾ ਬਰਗਰ ਦੀ ਦੁਕਾਨ ਖੋਲ ਦਵਾਂ ਦਾਦੇ, ਬੜਾ ਕੰਮ ਚਲਾਣਾ ਈ। ਤੇਰੀ ਹੈਲਪ ਕਰਾਂਗਾ ਤੇਰੇ ਨਾਲ ਮੈਂ ਪੂਰੀ ਹੈ। ਆਹ ਧਰਮ ਮਾਨ ਦੇ ਨਾਲ ਬਹੁਤ ਸਵਾਦ ਬਣਿਆ ਈ, ਬਹੁਤ ਵਧੀਆ ਬਰਗਰ ਆ। ਵੇਖੋ, ਜੇ ਤੁਸੀਂ ਬਰਗਰ ਖਾਣਾ ਹੋਵੇ ਬੇਟਾ ਨੋ, ਜੇ ਤੁਸੀਂ ਬਰਗਰ ਖਾਣਾ ਹੋਵੇ ਨਾ ਤੇ ਸਾਡੇ ਘਰ ਆਓ, ਸਾਨੂੰ ਮੈਸੇਜ ਕਰੋ ਤੇ ਤੁਹਾਨੂੰ ਇਸ ਬਰਗਰ ਖਵਾਵਾਂਗੇ। ਜਿੰਨੇ ਤੋਂ ਜਿੰਨੇ ਕਹੋਗੇ ਬਰਗਰ ਖਾਣੇ ਆਪਾਂ ਉਹਨੇ ਖਵਾਵਾਂਗੇ ਤੁਹਾਨੂੰ ਐ ਪਿਆਰ ਨਾਲ ਵਧੀਆ ਬਰਗਰ। ਹੂੰ ਨਾਲ ਕੋਲਡ ਡਰਿੰਕ ਬਰਗਰ ਦੇ ਨਾਲ ਸਪੈਸ਼ਲ। ਹੂੰ ਹੂੰ ਨਾ ਉਹ ਬਰਗਰ ਖਾਣ ਡਈ ਜੀ ਹੁਣ। ਨਾ ਸਵਾਦ ਆ, ਪੱਕੀ ਗੱਲ ਆ। ਹੂੰ ਸੌ ਚੋਂ ਕਿੰਨੇ ਨੰਬਰ ਦੇਂਗੀ ਆਪਣੇ ਆਪ ਨੂੰ? ਆਹ ਹੈ ਪੂਰਾ ਵਿੱਚ ਐ ਭਰਿਆ ਹੈ ਚੀਜ਼ ਚੂਸ ਪਾ ਕੇ ਹੈ। ਕਹਿੰਦੇ ਕੰਮ ਕਰਾਇਆ ਤੂੰ ਤੇ। ਹੂੰ ਹੈ ਉਹ ਜੋ ਵੀ ਖਾਣ ਦਿਆ। ਉਹ ਆਹ ਸਾਡੀ ਲਾਈਟ, ਜਦੋਂ ਵੀਡੀਓ ਬਣਾਉਂਦੇ ਆਪਾਂ ਤੇ ਸਾਨੂੰ ਲਾਈਟ ਦੀ ਜਦੋਂ ਲੋੜ ਲੋੜ ਪੈਂਦੀ ਆ ਤੇ ਫਿਰ ਅਸੀਂ ਇਹਨੂੰ ਚਲਾ ਲਈਦਾ। ਹੂੰ ਓਹੋ ਹੋ, ਮੰਮੀ ਕਿੱਥੇ ਰਹਿ ਗਏ ਤੁਸੀਂ? ਤੇ ਕੀ ਕਰਨ ਦੇ ਉੱਥੇ? ਤੇ ਤੁਹਾਡਾ ਬਰਗਰ ਕਿੱਥੇ ਗਿਆ?
ਮੇਰਾ ਬਰਗਰ ਨੇ ਬਣਾਇਆ।
ਬਰਗਰ ਬਣਾਇਆ ਨਹੀਂ? ਇਹ ਕਿੱਦਾਂ ਹੋ ਸਕਦਾ?
ਤੁਸੀਂ ਰੂਬੀ ਨੂੰ ਦੇਤਾ ਬਣਾ।
ਉਹ ਗੇਮ ਪੈਨ।
ਅੱਛਾ, ਮੰਗਣ ਡਿਆ ਸੀਗਾ। ਚੱਲ ਨਾ ਦੂਜਾ ਬਣਾਉਣਾ ਨਾ, ਕਰ ਕਰ ਲੈ, ਕਰ ਲਾ। ਤੁਸੀਂ ਦੋਨੋਂ ਬਹਿ ਜਾਓ, ਬਣਾ ਬਣਾ ਦਿੰਦੀ ਬਣਾ ਦਿੰਦੀ ਨਾ। ਆਹ ਹਾਂ ਆਹ ਇਸ ਲਈ ਪਿਆਰ ਇਹ ਇਹ ਤਾਂ ਹੋਣਾ ਯਾਰ। ਇਹ ਨਾ ਕੋਈ ਕਿਹਾ ਗਿਆ ਜਾਂ ਕੁਛ ਨਹੀਂ ਕਿਹਾ ਗਿਆ ਇਹਦੇ ਵਿੱਚ। ਇੱਥੋਂ ਦੀ ਮੰਨ ਲਓ ਹਾਂ ਵੀ ਵਾਕਿਆ ਹੀ। ਲੈ ਇੱਕ ਹੋਰ ਆਇਆ ਜੀ। ਹਾਂ ਹਾਂ, ਦਾਦੀ ਦੇ ਤਾਂ ਮੌਜਾਂ ਲੱਗ ਗਈਆਂ ਇੱਥੇ।
ਵੀ ਰੱਖੋ।
ਬੱਲੇ ਬੱਲੇ ਬੱਲੇ।
ਨਹੀਂ, ਆਈ ਨਹੀਂ, ਥੋੜਾ ਨੀਚੇ ਕਰਦਾ ਲੈ।
ਹੂੰ ਬਰਗਰ ਖਾਣ ਡਿਆ ਸੀ। ਲਓ ਜੀ, ਨਾਮ ਤਾਂ ਹੋ ਗਏ ਫਿਨਿਸ਼।
ਮੈਂ ਬਣਾਉਂਦੀ ਹਾਂ।
ਚਲੋ ਤੁਸੀਂ ਬਣਾਓ ਤੇ ਅਸੀਂ ਕਰਦੇ ਇੱਥੇ ਵਲੋਗ ਸਮਾਪਤ। ਬਾਏ ਤੇ ਕਰਦੇ ਸਾਰਿਆਂ ਨੂੰ। ਹੂੰ Bye bye.
Bye bye.
ਆਹ ਕਿਹੜਾ ਬਾਏ ਬਾਏ?
Sorry, bye bye.
ਤੁਸੀਂ ਬਾਏ ਕਰ ਦੋ।
ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਓਕੇ, ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਮਿਲਾਂਗੇ ਆਪਾਂ ਫੇਰ ਤੁਹਾਨੂੰ ਟਾਈਮ ਕੱਢ ਕੇ ਅਗਲੇ ਵਲੋਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।